ਪਹਿਲਾਂ ਵੀ ਸ਼ੇਰਵਾਨੀ ਤੇ ਪਾਏ ਤੇ ਵਾਲੀ ਚ ਹੋ ਗਿਆ। ਹਾਂ।
ਪੱਤਾ ਸਮਾਨ ਉਹਦੇ ਨਾਲੋਂ।
ਹਾਂ।
ਲੋ ਵੀ, ਸਮਾਨ ਲੱਗਿਆ ਆਪਾਂ ਤਿਆਰ ਕਰਨ ਤੇ ਇਹ ਸਾਰੀਆਂ ਸਤਾਰਾਂ ਚੀਜ਼ਾਂ ਨੇ ਟੋਟਲ। ਇਦਾਂ ਦਿਖਾ। ਇਹ ਕਾਜੂ ਨੇ ਕਿਲੋ, ਕਿਲੋ ਗਿਰੀ ਆ, ਕਿਲੋ ਦਾਖਾਂ, ਕਿਲੋ ਬਦਾਮ, ਕਿਲੋ ਛੋਲੇ ਨੇ, ਅੱਧਾ ਕਿਲੋ ਗੁਲਾਬ ਦੀਆਂ ਪੱਤੀਆਂ, ਇੱਕ ਲੜੀ ਅੰਜੀਰ ਦੀ ਆ, ਚੀਆ ਸੀਡ ਦੇ ਨੇ ਤੇ ਮਗਜ, ਅਲਸੀ, ਖਸਖਸ, ਇਹ ਵੀ ਮਗਜ ਨੇ ਆ, ਪੰਪਕਿਨ ਸੀਡਸ ਹੋ ਗਏ ਆ, ਫਲੈਕਸ ਸੀਡ ਹੋ ਗਏ ਤੇ ਇੱਕ ਡੱਬੀ ਕੇਸਰ ਦੀ ਤੇ ਆ ਇਲਾਇਚੀਆਂ ਤੇ ਉੱਧਰ ਇੱਕ ਡੱਬੀ ਪਾਉਣੀ ਆਪਾਂ ਨੇ ਖਜੂਰਾਂ ਦੀ ਤੇ ਉਹ ਚਾਚੀ ਕੱਢਣ ਲਾਈ ਆਪਾਂ ਨੇ ਛਿਲਕਾ। ਤੇ ਹੁਣ ਸਾਰਾ ਆਪਾਂ ਨੇ ਇਹਦੇ ਵਿੱਚ ਕਰਕੇ ਪੂਰਾ ਗ੍ਰਾਈਂਡ ਤੇ ਬਣਾ ਕੇ ਬਾਅਦ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਕਿਵੇਂ ਆ। ਹੁਣ ਲੱਗੇ ਇਹਦੇ ਵਿੱਚ ਆਪਾਂ ਮੂੰਗਫਲੀ। ਅਗਲੀ ਆਈਟਮ ਆ ਛੋਲੇ ਤੇ ਇਹਨੂੰ ਵੀ ਚਾਰ ਵਾਰ ਚ ਤੇ ਪੰਜ ਵਾਰ ਚ ਕਰਦੇ ਆ।
ਆਟਾ ਬਣ ਗਿਆ।
ਕਰਦੇ ਬੰਦ। ਤੇ ਤੀਜੀ ਆਈਟਮ ਆ ਕਾਜੂ, ਇਹ ਵੀ ਕਿਲੋ ਨੇ। ਇਹਨੂੰ ਵੀ ਹੁਣ ਚਾਰ ਪੰਜ ਵਾਰ ਚ ਕਰਕੇ ਗ੍ਰਾਈਂਡ ਪਾ ਦੇ ਹਾਂ, ਮਿਕਸ ਕਰਦੇ ਹਾਂ। ਚੌਥੀ ਆਈਟਮ ਗੁਲਾਬ ਦੀਆਂ ਪੱਤੀਆਂ, ਇਹ ਅੱਧਾ ਕਿਲੋ ਨੇ, ਹੈਗੀ ਤਾਂ ਜ਼ਿਆਦਾ।
ਨੇ, ਬਾਕੀ ਦੇਖਦੇ ਹਾਂ ਫਿਰ ਉਹ ਹਿਸਾਬ ਨਾਲ ਘੱਟ ਕਰ ਲਾਂਗੇ ਜੇ ਲੱਗਿਆ।
ਪੰਜਵੀਂ ਆਈਟਮ ਗੁਲਾਬ ਆਪਣੇ ਹੋ ਗਏ ਬਦਾਮ। ਆਹ ਰੱਖ ਲਈ ਅਸੀਂ ਅੱਧਾ ਕਿਲੋ ਦੀ ਵੈਸੇ, ਬਾਕੀ ਦੇਖ ਲਾਂਗੇ ਜੇ ਪਾਉਣੀ ਕੋਈ ਬਹੁਤ ਜ਼ਿਆਦਾ ਹੋ ਗਿਆ ਕਿਤੇ। ਗੁਲਾਬ ਦੀ ਫਰੈਗਨੈਂਸ ਆਈ ਜਾਵੇ। ਤੇ ਕਿਲੋ ਬਦਾਮ ਨੇ ਹੁਣ, ਇਹ ਵੀ ਕਰ ਲੈਂਦੇ ਹਾਂ।
ਲਓ ਜੀ, ਅਗਲੀ ਚੀਜ਼ ਹੈਗੀ ਮਗਜ, ਇਹ ਵੀ ਸਾਰੇ।
ਪਾ ਦੇਣੀ ਆਪਾਂ ਨੇ ਚਾਰ।
ਛੇ ਸੌ ਛੇ ਸੌ ਦੀ ਕਿਹੜਾ ਦੇ ਦੂ ਉਹ? ਸਾਈਡ ਬਹਿ ਬਹਿ ਖਾਂਦੇ ਮੇਰੇ ਲੋਕ ਤਾਂ ਮੇਰੇ ਲੋਕ ਤਾਂ।
ਤੇ ਹੁਣ ਆਪਾਂ ਪਾਏ ਇਹਦੇ ਵਿੱਚ ਮਗਜ ਤੇ ਖਸਖਸ, ਅਲਸੀ ਤੇ ਟੋਟਲ ਸਤਾਰਾਂ ਚੀਜ਼ਾਂ ਪਾਈਆਂ ਨੇ ਘਿਓ ਨੂੰ ਲਾ ਕੇ। ਇਹ ਚੀਜ਼ਾਂ ਸਾਰੀਆਂ ਥੋੜ੍ਹੀਆਂ ਥੋੜ੍ਹੀਆਂ ਸੀਗੀਆਂ, ਪੰਜਾਹ ਗ੍ਰਾਮ ਕੋਈ ਸੌ ਗ੍ਰਾਮ ਇੱਦਾਂ ਦੀਆਂ ਨਾ। ਤੇ ਸੀਡਸ ਕਹਿ ਕੇ ਤੁਸੀਂ ਲੈ ਸਕਦੇ ਹੋ। ਬਾਕੀ ਮੈਂ ਇੱਕ ਪਰਚੀ ਪ੍ਰੋਪਰ ਹੈਗੀ ਆ, ਮੈਂ ਉਹ ਵਿੱਚ ਸੈਂਡ ਕਰ ਦੂੰਗਾ ਤੁਹਾਨੂੰ, ਲਿਖ ਦੇਣਾ ਮੈਂ ਡਿਸਕ੍ਰਿਪਸ਼ਨ 'ਚ ਵੀ ਕੀ ਕੀ ਚੀਜ਼ਾਂ ਪਈਆਂ ਨੇ ਤੇ ਕਿੰਨਾ ਖਰਚਾ ਆਇਆ, ਮੈਂ ਸਾਰਾ ਕੁਛ ਪ੍ਰੋਪਰ ਤੁਹਾਨੂੰ ਦੱਸ ਦੂੰਗਾ। ਤੇ ਚੀਜ਼ਾਂ ਸਾਰੀਆਂ ਤਾਕਤ ਦੀਆਂ ਨੇ, ਤਕੜੀਆਂ ਨੇ। ਇਹ ਕੇਸਰ, ਇਲਾਇਚੀਆਂ। ਸਾਫ ਹੁੰਦੀ ਹੈ ਵੀਡੀਓ, ਨੇੜੇ ਤਾਂ ਨਹੀਂ ਜੀ।
ਚੁੱਪ ਕਰ ਜਾਂਦੇ ਆ।
ਰਾਈਟ।
ਇਹ ਵੈਸੇ ਉਧਰ ਮੈਂ ਸੇਕ ਲਵਾਇਆ, ਬੰਦ ਕਰ ਦਿੱਤੇ।
ਦੋ ਪਰਾਂਤਾਂ ਬਣ ਗਈਆਂ, ਅੰਜੀਰ ਤੇ ਪਈ ਆ ਕੀ ਤੀ ਦੂਜੀ
ਉਹ
ਅੰਜੀਰ ਤੇ ਖਜੂਰਾਂ ਆ ਵਿੱਚ ਮਿਕਸੀ ਤੋਂ ਹੋਈਆਂ ਨੇ, ਇਹਨੂੰ ਬਾਅਦ ਚ ਪਾ ਦਾਂਗੇ।
ਹੂੰ। ਪਹਿਲਾਂ ਵੀ ਸੀ ਵਾਲੀ ਤੇ ਪਾਏ ਤੇ ਵਾਲੀ ਤੇ ਹੋ ਗਿਆ। ਹਾਂ।
ਇੱਕ ਪੱਤਾ ਸਮਾਨ ਉਹਦੇ ਨਾਲੋਂ।
ਹਾਂ। ਲੈ ਫੇਰ।
ਤੇ ਟੋਟਲ ਬਣ ਗਈਆਂ ਇਹ ਇੱਕ ਸੌ ਪੈਂਤੀ ਪਿੰਨੀਆਂ। ਜੰਟੇ ਵਾਲੀ ਬਣੀਆਂ ਤੀ ਨੱਬੇ, ਤੇ ਉਹਦੇ ਨਾਲ ਸਮਾਨ ਥੋੜ੍ਹਾ ਜਿਹਾ ਆਪਾਂ ਡੇਢ ਕਿਲੋ ਜ਼ਿਆਦਾ ਪਾਇਆ ਸੀਗਾ, ਜਿੱਦਾਂ ਕਾਜੂ ਤੇ ਕਿਸ਼ਮਿਸ਼, ਦਾਖਾਂ, ਬਾਕੀ ਗੁਲਾਬ ਦੀਆਂ ਪੱਤੀਆਂ ਸੀਗੀਆਂ। ਡੇਢ ਕਿਲੋ ਸਮਾਨ ਉਹਦੇ ਨਾਲ ਫਾਲਤੂ ਪਾਇਆ, ਕੋਈ ਉਹਦੇ ਮਖਾਣੇ ਸੀਗੇ, ਉਹ ਮੈਂ ਮਖਾਣੇ ਨਹੀਂ ਪਾਏ ਸੀ, ਤੇ ਬਾਕੀ ਮੈਂ ਇਹ ਚੀਜ਼ਾਂ ਪਾਈਆਂ ਨੇ, ਤਾਂ ਕਰਕੇ ਇੱਕ ਸੌ ਪੈਂਤੀ ਪਿੰਨੀਆਂ ਬਣ ਗਈਆਂ। ਰੱਖਾਂਗੇ ਬਾਅਦ ਚ ਨੂੰ।
ਪੀਪੇ ਚ, ਸਟੀਲ ਦੇ ਚ।
ਸਟੀਲ ਦਾ ਪੀਪਾ ਕੁਦਰਤੀ ਧੋਤਾ ਅੱਜ।
ਹਵਾ ਨਾ ਲੱਗੇ ਤਾਂ ਇਹਨੇ ਖਰਾਬ ਹੋ ਜਾਣਾ।
ਨਾ।
ਪੀਪੇ ਚ ਨਹੀਂ ਹੁੰਦੇ, ਪੀਪੇ ਚ ਕਿਵੇਂ ਰੱਖਦਾ?
ਹਵਾ ਉਹ 'ਚ ਹਵਾ ਕਿਵੇਂ ਲੱਗ ਜੂ?
ਹੇਠਾਂ ਕੋਈ ਚੀਜ਼ ਰੱਖ ਕੇ।
ਉਹ 'ਚ ਹਵਾ ਲੱਗੇ ਨਹੀਂ ਸਕਦੀ, ਉਹ 'ਚ ਹਵਾ ਪੀਪੇ 'ਚ ਕਿੱਥੋਂ ਹਵਾ ਲੱਗ ਜੂ?
ਨਾ ਸੁਭਾਅ ਹੋਵੇ।
ਪੀਪੇ 'ਚ ਨਹੀਂ ਹਵਾ ਲੱਗ ਸਕਦੀ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਲਓ ਜੀ, ਇਹ ਆਪਾਂ ਤਿਆਰ ਕਰੀਆਂ ਸੀ ਕੱਲ੍ਹ ਪਿੰਨੀਆਂ, ਤੇ ਫਰੈਗਨੈਂਸ ਤਾਂ ਬਹੁਤ ਸੋਹਣੀ ਆ ਰਹੀ ਹੈ, ਤੇ ਬਾਕੀ ਖਾ ਕੇ ਦੇਖਦੇ ਹਾਂ ਹੁਣ ਇਹਨਾਂ ਨਾਲ। ਅਰਲੀ ਉੱਠ ਕੇ ਸਭ ਤੋਂ ਪਹਿਲਾਂ ਦੁੱਧ ਨਾਲ ਹੀ ਖਾਇਆ ਕਰਾਂਗੇ। ਦੋ ਉਹ ਵੱਟੀਆਂ ਗਈਆਂ ਇੱਕ ਸੌ ਪੈਂਤੀ, ਜੰਟੇ ਦੀਆਂ ਨੱਬੇ ਸੀ, ਤੇ ਉਹਦੇ ਨਾਲ ਸਮਾਨ ਸੀਗਾ ਮੇਰੇ ਕੋਲ ਜ਼ਿਆਦਾ ਡੇਢ ਕਿਲੋ, ਤੇ ਉਹਦਾ ਹੀ ਫਰਕ ਪੈ ਗਿਆ। ਤੇ ਸ਼ਾਇਦ ਤਾਂ ਇੰਨਾ ਕੁ ਰੱਖਿਆ ਸੀ ਉਹਨਾਂ ਦਾ ਵੀ, ਜਾਂ ਥੋੜ੍ਹਾ ਬਹੁਤ ਵੱਡਾ ਹੋਣਾ। ਤੇ ਕਰਦੇ ਹਾਂ ਸ਼ੁਰੂ। ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਪਾਤੀਆਂ ਇਹਦੇ ਵਿੱਚ। ਜੇ ਕੋਈ ਹੋਰ ਮੇਰੀ ਚੀਜ਼ ਅੱਗੇ ਪਤਾ ਲੱਗਿਆ ਤਾਂ ਨੈਕਸਟ ਵਾਰ ਪਾਵਾਂਗੇ। ਰਾਗੀ ਜ਼ਰੂਰ ਮੈਨੂੰ ਰੜਕੀ ਆ ਵੀ ਰਾਗੀ ਪਾਉਣੀ ਸੀਗੀ, ਤੇ ਬਾਜਰਾ, ਜਵਾਰ, ਉਹ ਅਗਲੀ ਵਾਰ ਆਪਾਂ ਬਣਾਵਾਂਗੇ। ਹੁਣ ਥੋੜ੍ਹੇ ਦਿਨ 'ਚ ਆਪਾਂ ਖਤਮ ਕਰ ਦੇਣੀਆਂ ਨੇ ਇਹ, ਤੇ ਉਸ ਤੋਂ ਬਾਅਦ ਫਿਰ ਨਵਾਂ ਤਿਆਰ ਕਰਾਂਗੇ। ਜਦੋਂ ਤੱਕ ਠੰਡ ਵਧੀਆ ਹੋ ਜੂਗੀ, ਉਦੋਂ ਫਿਰ ਕਰਦੇ ਹਾਂ ਤਿਆਰ ਹੋਰ ਸਿਸਟਮ ਪਾ ਕੇ ਵਿੱਚ।